ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਤੁਹਾਨੂੰ ਕੱਲ੍ਹ ਵਾਲੀ ਕਹਾਣੀ ਦਾ ਪਾਰਟ 2 ਸੁਣਾਉਂਦੇ ਆ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਰਾਮਦੀਨ ਮਸਕੀ ਪੂਰੇ ਵਾਰਾਣਸੀ ਵਿੱਚ ਮਸ਼ਹੂਰ ਸੀ। ਗੰਗਾ ਨਦੀ ਦੇ ਕੰਢੇ ਤੇ ਹੀ ਉਹ ਆਪਣੇ ਦੂਜੇ ਭਰਾਵਾਂ ਮਿੱਤਰਾਂ ਦੇ ਨਾਲ ਰਹਿੰਦਾ ਸੀ। ਉਸ ਦਾ ਕੰਮ ਸੀ ਕਿ ਸਵੇਰੇ ਸਵੇਰੇ ਹੀ ਗੰਗਾ ਨਦੀ ਤੋਂ ਆਪਣੀ ਮਸਕ ਵਿੱਚ ਪਾਣੀ ਭਰਨਾ ਅਤੇ ਵੱਡੇ ਲੋਕਾਂ ਦੇ ਘਰ ਤੱਕ ਪਾਣੀ ਨੂੰ ਪਹੁੰਚਾਉਣਾ। ਇੱਕ ਦਿਨ ਦੀ ਗੱਲ ਹੈ ਕਿ ਗਰੀਬ ਰਾਮਦੀਨ ਸਵੇਰੇ ਸਵੇਰੇ ਮਸਕ ਚੁੱਕੀ ਬਸਤੀ ਵੱਲ ਵਧਦਾ ਜਾ ਰਿਹਾ ਸੀ ਕਿ ਅਚਾਨਕ ਉਸ ਦੀਆਂ ਨਜ਼ਰਾਂ ਧਰਤੀ ਤੇ ਪਈਆਂ ਅਤੇ ਚਮਕਦੀ ਹੋਈ ਚੀਜ਼ ਦਿਖੀ ਉਸ ਨੂੰ। ਰਾਮਦੀਨ ਨੇ ਉਸ ਨੂੰ ਚੁੱਕ ਕੇ ਦੇਖਿਆ ਤਾਂ ਉਸ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਹ ਚਾਂਦੀ ਦਾ ਰੁਪਈਆ ਸੀ। ਉਹ ਵਾਹ ਵਾਹ, ਸਵੇਰੇ ਸਵੇਰੇ ਚਾਂਦੀ ਦਾ ਰੁਪਈਆ! ਹੇ ਮਾਂ ਲਕਸ਼ਮੀ, ਅੱਜ ਤਾਂ ਤੁਸੀਂ ਮੇਰੇ ਗਰੀਬ ਤੇ ਕਿਰਪਾ ਕੀਤੀ ਹੈ। ਰਾਮਦੀਨ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਹੁਣ ਸਮੱਸਿਆ ਇਹ ਸੀ ਕਿ ਰੁਪਈਏ ਨੂੰ ਰੱਖੇਗਾ ਕਿੱਥੇ? ਉਸ ਦੀ ਝੁੱਗੀ ਤਾਂ ਇੰਨੀ ਸੁਰੱਖਿਅਤ ਨਹੀਂ ਸੀ, ਕਿਉਂਕਿ ਉਹ ਇੱਕ ਦਰਵਾਜ਼ਾ ਵੀ ਨਹੀਂ ਸੀ ਉਸ ਨੂੰ, ਬਸ ਇੱਕ ਪਰਦਾ ਜਿਹਾ ਲਟਕਿਆ ਹੋਇਆ ਸੀ ਦਰਵਾਜ਼ੇ ਤੇ। ਹੇ ਪ੍ਰਭੂ, ਇਸ ਰੁਪਈਏ ਨੂੰ ਕਿੱਥੇ ਰੱਖਾਂ ਤੇ ਤਾਂ ਕਿ ਇਹ ਸੁਰੱਖਿਅਤ ਰਹਿ ਸਕੇ? ਇਸ ਰੁਪਈਏ ਨੂੰ ਤਾਂ ਮੈਂ ਕਿਸੇ ਖਾਸ ਹੀ ਮੌਕੇ ਤੇ ਖਰਚ ਕਰਨਾ ਚਾਹੁੰਦਾ ਹਾਂ, ਪਰ ਤਦ ਤੱਕ ਇਸ ਦੀ ਸੁਰੱਖਿਆ ਕਿਵੇਂ ਕਰਾਂ? ਰਾਮਦੀਨ ਨਵੀਂ ਚਿੰਤਾ ਵਿੱਚ ਡੁੱਬ ਗਿਆ। ਰਾਮਦੀਨ ਦਾ ਅਜੇ ਵਿਆਹ ਨਹੀਂ ਸੀ ਹੋਇਆ। ਉਸ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਮੈਂ ਰੁਪਈਆ ਕਿਤੇ ਲੁਕੋ ਕੇ ਰੱਖ ਦਿਆਂ ਅਤੇ ਆਪਣੇ ਵਿਆਹ ਤੋਂ ਬਾਅਦ ਇਸ ਨੂੰ ਖਰਚ ਕਰਾਂ। ਵਿਆਹ ਤੋਂ ਬਾਅਦ ਇਸ ਰੁਪਈਏ ਨਾਲ ਆਪਣੀ ਪਤਨੀ ਨੂੰ ਹਾਰ ਸ਼ਿੰਗਾਰ ਦਾ ਸਮਾਨ ਲੈ ਕੇ ਦਿਆਂਗਾ ਤਾਂ ਉਹ ਬਹੁਤ ਖੁਸ਼ ਹੋਵੇਗੀ। ਇਹ ਤਾਂ ਨਿਰਣਾ ਰਾਮਦੀਨ ਨੇ ਕਰ ਹੀ ਲਿਆ ਸੀ ਕਿ ਇਸ ਰੁਪਈਏ ਦਾ ਕੀ ਕਰੇਗਾ, ਪਰ ਪਹਿਲੇ ਵਾਲੀ ਸਮੱਸਿਆ ਜਿਉਂ-ਤਿਉਂ ਫੇਰ ਉਸ ਦੇ ਮਨ ਵਿੱਚ ਆ ਗਈ, ਇਸ ਨੂੰ ਲੁਕੋਇਆ ਕਿੱਥੇ ਜਾਵੇ? ਅਚਾਨਕ ਉਸ ਦੇ ਮਨ ਵਿੱਚ ਖਿਆਲ ਆਇਆ ਕਿ ਇਸ ਰੁਪਈਏ ਨੂੰ ਕਿਉਂ ਨਾ ਮੈਂ ਪੁਰਾਣੇ ਰਾਜ ਮਹਿਲ ਦੇ ਪਿਛਵਾੜੇ ਵਾਲੀ ਦੀਵਾਰ ਵਿੱਚ ਲੁਕਾ ਦਿਆਂ, ਉੱਥੇ ਤਾਂ ਕੋਈ ਆਉਂਦਾ ਜਾਂਦਾ ਵੀ ਨਹੀਂ। ਇਹੀ ਸੋਚ ਕੇ ਰਾਮਦੀਨ ਮਹਿਲ ਵੱਲ ਚੱਲ ਪਿਆ। ਪੁਰਾਣੇ ਮਹਿਲ ਦੇ ਕਸਬੇ ਵਿੱਚ ਉਹ ਚਲਾ ਗਿਆ। ਉੱਥੇ ਕੋਈ ਆਬਾਦੀ ਨਹੀਂ ਸੀ। ਰਾਮਦੀਨ ਦੇ ਮਹਿਲ ਦੇ ਪਿਛਵਾੜੇ 'ਚ ਪੁੱਜਿਆ। ਇੱਕ ਜਗ੍ਹਾ ਤੋਂ ਥੋੜ੍ਹੀ ਜਿਹੀ ਦੀਵਾਰ ਟੁੱਟੀ ਹੋਈ ਸੀ। ਰਾਮਦੀਨ ਨੇ ਇੱਕ ਦੋ ਇੱਟਾਂ ਹੋਰ ਹਟਾਈਆਂ ਤੇ ਆਪਣੇ ਸਿਰ ਤੇ ਬੰਨ੍ਹਣ ਵਾਲੇ ਕੱਪੜੇ ਵਿੱਚੋਂ ਥੋੜ੍ਹਾ ਜਿਹਾ ਕੱਪੜਾ ਪਾੜ ਕੇ ਰੁਪਈਆ ਉਸ ਵਿੱਚ ਲਪੇਟ ਕੇ ਟੋਏ ਵਿੱਚ ਰੱਖ ਦਿੱਤਾ। ਜੋ ਇੱਟਾਂ ਹਟਾਈਆਂ ਸਨ, ਉਵੇਂ ਹੀ ਲਗਾ ਦਿੱਤੀਆਂ ਤਾਂ ਕਿ ਰੁਪਈਆ ਕਿਸੇ ਨੂੰ ਦਿਖਾਈ ਨਾ ਦੇਵੇ। ਹਾਂ, ਹੁਣ ਇਹ ਠੀਕ ਹੈ, ਰੁਪਈਆ ਇੱਥੇ ਸੁਰੱਖਿਅਤ ਹੈ, ਨਾ ਚੋਰੀ ਦਾ ਡਰ ਤੇ ਨਾ ਹੀ ਮੀਂਹ ਤੂਫਾਨ ਦਾ ਡਰ। ਰਾਮਦੀਨ ਚਾਂਦੀ ਦਾ ਰੁਪਈਆ ਪਾ ਕੇ ਸਮਝ ਰਿਹਾ ਸੀ ਕਿ ਹੁਣ ਉਹ ਕਾਫੀ ਅਮੀਰ ਹੋ ਗਿਆ ਏ। ਹੁਣ ਰਾਮਦੀਨ ਨੂੰ ਆਪਣੇ ਵਿਆਹ ਦਾ ਇੰਤਜ਼ਾਰ ਸੀ ਕਿ ਕਦੋਂ ਉਸ ਦਾ ਵਿਆਹ ਹੋਵੇ ਤੇ ਕਦੋਂ ਰੁਪਈਆ ਕੱਢ ਕੇ ਖਰਚ ਕਰੇ। ਅਚਾਨਕ ਰਾਮਦੀਨ ਦੀਆਂ ਅੱਖਾਂ ਸਾਹਮਣੇ ਰਾਮੂ ਧੋਬੀ ਦੀ ਕੁੜੀ ਪਾਰੋ ਦਾ ਚਿਹਰਾ ਘੁੰਮਣ ਲੱਗਾ। ਉਹ ਪਾਰੋ ਨੂੰ ਮਨ ਹੀ ਮਨ ਬਹੁਤ ਚਾਹੁੰਦਾ ਸੀ ਅਤੇ ਉਸ ਨਾਲ ਵਿਆਹ ਵੀ ਕਰਾਉਣਾ ਚਾਹੁੰਦਾ ਸੀ, ਪਰ ਰਾਮੂ ਕਾਕਾ ਨਾਲ ਗੱਲ ਕਰਨ ਦੀ ਉਸ ਵਿੱਚ ਹਿੰਮਤ ਨਹੀਂ ਸੀ ਹੁੰਦੀ। ਉਸ ਨੇ ਸੋਚਿਆ, ਕਿਉਂ ਨਾ ਲਾਲਾ ਰਾਮ ਪੰਸਾਰੀ ਦੇ ਜ਼ਰੀਏ ਗੱਲ ਅੱਗੇ ਵਧਾਈ ਜਾਵੇ। ਇਹ ਖਿਆਲ ਮਨ ਵਿੱਚ ਆਉਂਦੇ ਹੀ ਉਹ ਪੁੱਠੇ ਪੈਰੀਂ ਲਾਲਾ ਰਾਮ ਪੰਸਾਰੀ ਦੀ ਦੁਕਾਨ ਵੱਲ ਚੱਲ ਪਿਆ।
ਰਾਮ ਰਾਮ ਲਾਲਾ ਜੀ। ਓਏ ਰਾਮਦੀਨ ਭਰਾ, ਅੱਜ ਸਵੇਰੇ ਸਵੇਰੇ ਇੱਥੇ ਕੰਮ ਧੰਦੇ ਤੇ ਨਹੀਂ ਗਿਆ? ਕੀ ਦੱਸਾਂ ਲਾਲਾ ਜੀ, ਇਹ ਭਾਂਡੇ ਟੀਂਡਿਆਂ ਤੋਂ ਕੁਝ ਵਿਹਲ ਮਿਲੇ ਤਾਂ ਕੋਈ ਕੰਮ ਧੰਦੇ ਦੇ ਬਾਰੇ ਵਿੱਚ ਸੋਚਾਂ। ਹੁਣ ਤਾਂ ਮਨ ਵਿੱਚ ਆਉਂਦਾ ਹੈ ਕਿ ਤੁਹਾਡਾ ਕਿਹਾ ਵੀ ਮੰਨ ਲਵਾਂ। ਭਾਂਡੇ ਟੀਂਡੇ ਤੋਂ ਵਿਹਲ ਮਿਲੇਗੀ ਤਾਂ ਹੀ ਮਨ ਕੰਮ ਤੇ ਲੱਗੇਗਾ। ਮੇਰੀ ਗੱਲ ਸੁਣ ਲਾਲਾ ਘਬਰਾਇਆ। ਮੇਰੀ ਕਿਹੜੀ ਗੱਲ ਓਏ? ਉਹ ਉਹੀ ਵਿਆਹ ਦੀ ਗੱਲ। ਤੂੰ ਕਹਿ ਨਹੀਂ ਸੀ ਰਿਹਾ ਕਿ ਹੁਣ ਮੈਨੂੰ ਵਿਆਹ ਕਰਾ ਲੈਣਾ ਚਾਹੀਦਾ? ਚੰਗਾ ਚੰਗਾ ਵਿਆਹ। ਓਏ ਤੂੰ ਤਾਂ ਹਾਂ ਕਰੇਂ ਰਾਮੂ, ਅੱਜ ਹੀ ਮੈਂ ਗੱਲ ਕਰਾਂ। ਕਈ ਵਾਰੀ ਕਹਿ ਚੁੱਕਾਂ ਲਾਲਾ, ਕੋਈ ਚੰਗਾ ਜਿਹਾ ਮਿਹਨਤੀ ਮੁੰਡਾ ਦੱਸੋ। ਓ ਹੋ, ਤਾਂ ਅਸੀਂ ਕਿਹੜਾ ਘੱਟ ਮਿਹਨਤੀ ਹਾਂ ਲਾਲਾ, ਤੁਸੀਂ ਗੱਲ ਪੱਕੀ ਕਰਵਾ ਦਿਓ ਤਾਂ ਅਸੀਂ ਝੱਟ ਮੰਗਣੀ ਭੱਟ ਵਿਆਹ ਕਰਵਾ ਦੇਵਾਂਗੇ। ਫਿਰ ਲਾਲਾ ਰਾਮ ਪੰਸਾਰੀ ਨੇ ਰਾਮੂ ਧੋਬੀ ਨਾਲ ਗੱਲ ਕਰਕੇ ਉਸ ਦੀ ਪੁੱਤਰੀ ਪਾਰੋ ਨਾਲ ਰਾਮਦੀਨ ਦੀ ਪੱਕੀ ਗੱਲ ਕਰਵਾ। ਓ ਹੋ, ਤਾਂ ਅਸੀਂ ਕਿਹੜਾ ਘੱਟ ਮਿਹਨਤੀ ਹਾਂ ਲਾਲਾ, ਤੁਸੀਂ ਗੱਲ ਪੱਕੀ ਕਰਵਾ ਦਿਓ ਤਾਂ ਅਸੀਂ ਝੱਟ ਮੰਗਣੀ ਅਤੇ ਭੱਟ ਵਿਆਹ ਕਰਵਾ ਲਵਾਂਗੇ। ਅਤੇ ਫਿਰ ਲਾਲਾ ਰਾਮ ਪੰਸਾਰੀ ਨੇ ਰਾਮੂ ਧੋਬੀ ਨਾਲ ਗੱਲ ਕਰਕੇ ਉਸ ਦੀ ਪੁੱਤਰੀ ਪਾਰੋ ਨਾਲ ਰਾਮਦੀਨ ਦੀ ਗੱਲ ਪੱਕੀ ਕਰਵਾ ਦਿੱਤੀ। ਦੂਜੇ ਹੀ ਦਿਨ ਉਹਨਾਂ ਦਾ ਵਿਆਹ ਹੋ ਗਿਆ। ਵਿਆਹ ਕਰਵਾ ਕੇ ਪਾਰੋ ਰਾਮਦੀਨ ਦੇ ਨਾਲ ਹੀ ਰਹਿਣ ਲੱਗੀ। ਦੋਵੇਂ ਪਤੀ ਪਤਨੀ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਨ ਲੱਗੇ। ਵਿਆਹ ਦੇ ਬਾਅਦ ਹੁਣ ਉਹਨਾਂ ਨੇ ਕੰਮ ਵੱਲ ਵੀ ਜ਼ਿਆਦਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਹੁਣ ਘਰ ਵਾਸਤੇ ਉਹਨਾਂ ਨੇ ਕੁਝ ਪੈਸੇ ਕਮਾਉਣੇ ਨੇ ਅਤੇ ਉਹ ਜੋ ਕੁਝ ਵੀ ਕਮਾ ਕੇ ਲਿਆਉਂਦਾ, ਉਹ ਬਸ ਪਾਰੋ ਦੇ ਹੱਥ 'ਤੇ ਧਰ ਦਿੰਦਾ। ਸਾਵਣ ਦੇ ਮਹੀਨੇ ਵਿੱਚ ਗੰਗਾ ਦੇ ਕੰਢੇ ਹਰ ਸਾਲ ਮੇਲਾ ਲੱਗਿਆ ਕਰਦਾ ਸੀ। ਇੱਕ ਦਿਨ ਪਾਰੋ ਨੇ ਉਸ ਨੂੰ ਕਿਹਾ ਕਿ ਮੈਨੂੰ ਮੇਲਾ ਘੁਮਾਉਣ ਲੈ ਚੱਲੋ। ਸੁਣ ਕੇ ਰਾਮਦੀਨ ਘਰ ਤੋਂ ਬਾਹਰ ਆ ਗਿਆ। ਉਹ ਬੜੀ ਚਿੰਤਾ ਵਿੱਚ ਡੁੱਬ ਗਿਆ ਕਿ ਆਖਰ ਪਾਰੋ ਨੂੰ ਮੇਲਾ ਘੁਮਾਉਣ ਦੇ ਲਈ ਪੈਸਾ ਕਿੱਥੋਂ ਆਏਗਾ। ਓਏ ਅਚਾਨਕ ਰਾਮਦੀਨ ਦੀ ਖੁਸ਼ੀ ਨਾਲ ਨੱਚ ਉੱਠਿਆ। ਇੱਕਦਮ ਹੀ ਉਸ ਨੂੰ ਉਹ ਰੁਪਈਏ ਦੀ ਯਾਦ ਆ ਗਈ ਜੋ ਵਿਆਹ ਤੋਂ ਪਹਿਲਾਂ ਉਸ ਨੇ ਪੁਰਾਣੇ ਰਾਜ ਮਹਿਲ ਦੀ ਕੰਧ ਵਿੱਚ ਲੁਕੋ ਕੇ ਰੱਖਿਆ ਸੀ। ਉਸ ਰੁਪਈਏ ਨੂੰ ਪਾ ਕੇ ਤਾਂ ਉਸ ਦੇ ਮਨ ਵਿੱਚ ਵਿਆਹ ਕਰਨ ਦਾ ਵਿਚਾਰ ਆਇਆ ਸੀ। ਵਿਆਹ ਤੋਂ ਬਾਅਦ ਪਾਰੋ ਦੇ ਪਿਆਰ ਵਿੱਚ ਉਸ ਰੁਪਈਏ ਨੂੰ ਹੀ ਭੁੱਲ ਗਿਆ ਸੀ। ਉਹ ਤੇਜ਼ੀ ਨਾਲ ਉੱਠ ਕੇ ਆਪਣੀ ਝੁੱਗੀ ਵਿੱਚ ਗਿਆ ਤੇ ਜਾਂਦੇ ਹੀ ਪਾਰੋ ਨੂੰ ਗੋਦ ਵਿੱਚ ਚੁੱਕ ਕੇ ਖੁਸ਼ੀ ਨਾਲ ਨੱਚਣ ਲੱਗਾ। ਓ ਹੋ, ਇਹ ਕੀ ਕਰਦੇ ਹੋ? ਛੱਡੋ ਮੈਨੂੰ। ਹੁਣੇ ਤਾਂ ਮੇਲੇ ਜਾਣ ਦੇ ਨਾਂ ਨਾਲ ਤੁਹਾਡੀ ਨਾਨੀ ਮਰ ਗਈ ਸੀ ਤੇ ਹੁਣ ਇੰਜ ਖੁਸ਼ ਹੋ ਰਹੇ ਹੋ ਜਿਵੇਂ ਤੁਹਾਡੇ ਹੱਥ ਕੋਈ ਖਜ਼ਾਨਾ ਲੱਗਾ ਹੋਵੇ। ਪਾਰੋ ਨੇ ਉਸ ਨੂੰ ਪਿਆਰ ਨਾਲ ਝਿੜਕਿਆ ਤੇ ਨਾਲ ਹੀ ਉਸ ਦਾ ਵਿਹਾਰ ਦੇਖ ਕੇ ਉਸ ਨੂੰ ਪੁੱਛਿਆ। ਖਜ਼ਾਨਾ ਹੀ ਤਾਂ ਹੱਥ ਲੱਗ ਗਿਆ ਏ, ਸਮਝ ਲੈ ਮੇਰੀ ਪਾਰੋ ਰਾਣੀ। ਕਹਿੰਦੇ ਹੋਏ ਉਸ ਨੇ ਪਾਰੋ ਨੂੰ ਹੇਠਾਂ ਉਤਾਰ ਦਿੱਤਾ ਅਤੇ ਰੁਪਏ ਵਾਲੇ ਸਾਰੇ ਗੱਲ ਦੱਸ ਦਿੱਤੀ। ਓਏ ਵਾਹ, ਚਾਂਦੀ ਦੇ ਇੱਕ ਰੁਪਈਏ ਨਾਲ ਤਾਂ ਅਸੀਂ ਕਾਫ਼ੀ ਚੀਜ਼ਾਂ ਖਰੀਦ ਸਕਦੇ ਹਾਂ। ਖੁਸ਼ ਹੋ ਕੇ ਪਾਰੋ ਬੋਲੀ, ਦੇਖੋ ਜੀ, ਮੈਂ ਤਾਂ ਆਪਣੇ ਕੰਨਾਂ ਦੇ ਝੁਮਕੇ ਜ਼ਰੂਰ ਖਰੀਦਾਂਗੀ। ਹਾਂ ਹਾਂ, ਜ਼ਰੂਰ ਖਰੀਦਣਾ। ਹੁਣ ਮੈਂ ਜਲਦੀ ਨਾਲ ਜਾ ਕੇ ਉਹ ਰੁਪਈਆ ਕੱਢ ਕੇ ਲਿਆਉਂਦਾ ਹਾਂ, ਤੂੰ ਤਿਆਰ ਹੋ ਜਾ, ਅਸੀਂ ਅੱਜ ਹੀ ਮੇਲਾ ਦੇਖਣ ਚੱਲਾਂਗੇ।
ਅਤੇ ਫਿਰ ਰਾਮਦੀਨ ਮਹਿਲ ਦੇ ਪਿਛਵਾੜੇ ਵਾਲੀ ਕੰਧ ਤੋਂ ਰੁਪਈਆ ਕੱਢਣ ਚੱਲ ਪਿਆ। ਉਸ ਰੁਪਏ ਨੂੰ ਰਾਮਦੀਨ ਆਪਣੇ ਲਈ ਬਹੁਤ ਹੀ ਭਾਗਾਂ ਵਾਲਾ ਸਮਝ ਰਿਹਾ ਸੀ। ਉਸ ਦੀ ਬਦੌਲਤ ਹੀ ਤਾਂ ਉਸ ਦਾ ਪਾਰੋ ਨਾਲ ਵਿਆਹ ਹੋਇਆ ਸੀ। ਉਸ ਦੇ ਲਈ ਤਾਂ ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ ਤੇ ਉਹ ਰੁਪਈਆ ਇੱਕ ਪਾਸੇ। ਇਸ ਰੁਪਏ ਦੀ ਬਦੌਲਤ ਹੀ ਉਸ ਨੂੰ ਪਾਰੋ ਨੂੰ ਪਤਨੀ ਦੇ ਰੂਪ ਵਿੱਚ ਪਾਇਆ ਸੀ। ਰਾਮਦੀਨ ਤੇਜ਼ੀ ਨਾਲ ਪੁਰਾਣੇ ਮਹਿਲ ਵੱਲ ਭੱਜਿਆ ਜਾ ਰਿਹਾ ਸੀ। ਜਿਸ ਸੜਕ 'ਤੇ ਉਹ ਭੱਜਿਆ ਜਾ ਰਿਹਾ ਸੀ, ਉਹ ਸੜਕ ਜੰਗਲ ਵਿੱਚ ਸਥਿਤ ਪੁਰਾਣੇ ਮਹਿਲ ਵੱਲ ਜਾ ਰਹੀ ਸੀ। ਉੱਥੇ ਹੀ ਇੱਕ ਹੋਰ ਨਵਾਂ ਰਾਜ ਮਹਿਲ ਸੀ। ਜਿਸ ਸਮੇਂ ਰਾਮਦੀਨ ਭੱਜਿਆ ਜਾ ਰਿਹਾ ਸੀ, ਉਸ ਸਮੇਂ ਰਾਜ ਮਹਿਲ ਦੀ ਛੱਤ 'ਤੇ ਖੜ੍ਹੇ ਆਪਣੇ ਮੰਤਰੀਆਂ ਨਾਲ ਗੱਲਬਾਤ ਕਰ ਰਹੇ ਸਨ। ਮਹਾਰਾਜ! ਅਚਾਨਕ ਉਹਨਾਂ ਦੀ ਨਜ਼ਰ ਰਾਮਦੀਨ 'ਤੇ ਪਈ ਤਾਂ ਉਹ ਦੇਖ ਕੇ ਹੈਰਾਨ ਰਹਿ ਗਏ ਕਿ ਪਸੀਨੇ ਨਾਲ ਭਿੱਜਿਆ ਇਹ ਨੌਜਵਾਨ ਭਰੀ ਦੁਪਹਿਰ ਵਿੱਚ ਨਾ ਜਾਣੇ ਕਿੱਥੇ ਭੱਜਿਆ ਜਾ ਰਿਹਾ ਹੈ। ਇਹ ਤਾਂ ਜੰਗਲ ਵਾਲੇ ਰਸਤੇ 'ਤੇ ਭੱਜਿਆ ਜਾ ਰਿਹਾ ਹੈ। ਮੰਤਰੀ ਜੀ: ਜੀ ਮਹਾਰਾਜ। ਇਸ ਨੌਜਵਾਨ ਨੂੰ ਦੇਖ ਰਹੇ ਹੋ ਜੋ ਭਰੀ ਦੁਪਹਿਰ ਵਿੱਚ ਪਸੀਨੇ ਨਾਲ ਭਿੱਜਿਆ ਜਾ ਰਿਹਾ ਹੈ? ਇਸ ਤਰ੍ਹਾਂ ਉਹ ਕਹਿਣ ਲੱਗੇ। ਦੇਖ ਰਿਹਾ ਹਾਂ ਮਹਾਰਾਜ। ਇਸ ਨੂੰ ਫੌਰਨ ਫੜ ਕੇ ਸਾਹਮਣੇ ਪੇਸ਼ ਕਰੋ। ਜੰਗਲ ਵੱਲ ਭੱਜੇ ਜਾਣ ਦਾ ਇਸ ਦਾ ਜ਼ਰੂਰ ਕੋਈ ਖਾਸ ਕਾਰਨ ਹੈ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਹ ਬੁਰੇ ਹਾਲ ਇਹ ਕਿਉਂ ਭੱਜਿਆ ਜਾ ਰਿਹਾ ਹੈ। ਆਪਣੀ ਜਨਤਾ ਦੇ ਸੁੱਖ-ਦੁੱਖ ਦਾ ਅਸੀਂ ਖਿਆਲ ਰੱਖਣਾ ਜਾਣਦੇ ਹਾਂ, ਸਾਡਾ ਧਰਮ ਹੈ। ਜੋ ਹੁਕਮ ਮਹਾਰਾਜ। ਮੰਤਰੀ ਜੀ ਨੇ ਤੁਰੰਤ ਸਿਪਾਹੀਆਂ ਨੂੰ ਹੁਕਮ ਦਿੱਤਾ ਤੇ ਦੇਖਦੇ ਹੀ ਦੇਖਦੇ ਇੱਕ ਸਿਪਾਹੀ ਰਾਮਦੀਨ ਦੇ ਪਿੱਛੇ ਭੱਜਦਾ ਦਿਖਾਈ ਦੇਣ ਲੱਗਾ। ਕੁਝ ਹੀ ਦੇਰ ਬਾਅਦ ਸਿਪਾਹੀ ਨੇ ਉਸ ਨੂੰ ਲਿਜਾ ਕੇ ਮਹਾਰਾਜ ਦੇ ਸਾਹਮਣੇ ਪੇਸ਼ ਕਰ ਦਿੱਤਾ। ਡਰਿਆ ਹੋਇਆ ਰਾਮਦੀਨ ਹੱਥ ਜੋੜ ਕੇ ਬੋਲਿਆ, ਮਹਾਰਾਜ ਦੇ ਸਾਹਮਣੇ ਖੜ੍ਹਾ ਸੀ, "ਓਏ ਨੌਜਵਾਨ, ਤੂੰ ਕੌਣ ਹੈ ਅਤੇ ਇਸ ਤਰ੍ਹਾਂ ਚਮਕਦੀ ਧੁੱਪ ਵਿੱਚ ਤੂੰ ਕਿੱਥੇ ਭੱਜਿਆ ਜਾ ਰਿਹਾ ਹੈ?" ਮਹਾਰਾਜ, ਮੇਰਾ ਨਾਮ ਰਾਮਦੀਨ ਮਸਕੀ ਹੈ। ਮੈਂ ਇੱਕ ਬਹੁਤ ਹੀ ਜ਼ਰੂਰੀ ਕੰਮ 'ਤੇ ਜਾ ਰਿਹਾ। ਆਖਰ ਇਹ ਜ਼ਰੂਰੀ ਕੰਮ ਕੀ ਹੈ ਜਿਸ ਦੇ ਅੱਗੇ ਤੈਨੂੰ ਧੁੱਪ ਛਾਂ ਦੀ ਵੀ ਕੋਈ ਪਰਵਾਹ ਨਹੀਂ? ਮਹਾਰਾਜ, ਅਸਲ ਵਿੱਚ ਇਹ ਗੱਲ ਹੈ ਕਿ ਪੁਰਾਣੇ ਮਹਿਲ ਦੇ ਪਿਛਲੇ ਵਾਲੀ ਕੰਧ ਵਿੱਚ ਮੈਂ ਆਪਣਾ ਖਜ਼ਾਨਾ ਲੁਕੋਇਆ ਹੋਇਆ ਹੈ। ਅੱਜ ਆਪਣੀ ਪਤਨੀ ਨੂੰ ਸਾਲ ਦਾ ਸਾਉਣ ਦਾ ਮੇਲਾ ਘੁਮਾਉਣ ਦੇ ਲਈ ਮੈਂ ਉਹੀ ਖਜ਼ਾਨਾ ਕੱਢਣ ਜਾ ਰਿਹਾ। ਖਜ਼ਾਨਾ? ਮਹਾਰਾਜ ਹੈਰਾਨ ਹੋ ਗਏ। ਤੇਰੇ ਕੋਲ ਕਿੰਨਾ ਖਜ਼ਾਨਾ ਹੈ ਓਏ ਨੌਜਵਾਨ? ਤੂੰ ਕਿਹੜਾ ਇਸ ਨੂੰ ਭੱਜਿਆ ਲੈਣ ਜਾ ਰਿਹਾ ਹੈ? ਮਹਾਰਾਜ ਨੇ ਹੈਰਾਨੀ ਨਾਲ ਪੁੱਛਿਆ। ਕੀ 10-15 ਹਜ਼ਾਰ ਮੋਹਰਾਂ ਨੇ? ਨਹੀਂ ਮਹਾਰਾਜ। ਹਜ਼ਾਰ ਦੋ ਹਜ਼ਾਰ? ਇੰਨੀਆਂ ਵੀ ਨਹੀਂ ਮਹਾਰਾਜ, ਰਾਮਦੀਨ ਬੋਲਿਆ। ਮੇਰਾ ਖਜ਼ਾਨਾ ਤਾਂ ਸਿਰਫ਼ ਚਾਂਦੀ ਦਾ ਇੱਕ ਰੁਪਈਆ ਮਹਾਰਾਜ। ਮਹਾਰਾਜ ਹੈਰਾਨ ਹੋ ਗਏ। ਬਸ ਚਾਂਦੀ ਦਾ ਇੱਕ ਸਿੱਕਾ? ਜੀ ਮਹਾਰਾਜ, ਉਹੀ ਮੇਰਾ ਖਜ਼ਾਨਾ ਹੈ ਜਿਸ ਨੂੰ ਮੈਂ ਕਾਫ਼ੀ ਦਿਨਾਂ ਤੋਂ ਸੰਭਾਲ ਕੇ ਰੱਖਿਆ ਹੋਇਆ ਹੈ। ਮਹਾਰਾਜ ਹੈਰਾਨੀ ਨਾਲ ਰਾਮਦੀਨ ਦਾ ਚਿਹਰਾ ਦੇਖਦੇ ਜਾ ਰਹੇ ਸਨ। ਰਾਮਦੀਨ ਦਾ ਭੋਲਾਪਨ ਦੇਖ ਕੇ ਉਹਨਾਂ ਨੂੰ ਉਸ 'ਤੇ ਤਰਸ ਆਉਣ ਲੱਗਾ। ਜਦਕਿ ਰਾਮਦੀਨ ਬੋਲੀ ਜਾ ਰਿਹਾ ਸੀ, ਉਸ ਇੱਕ ਸਿੱਕੇ ਨਾਲ ਹੀ ਮੈਂ ਆਪਣੀ ਪਤਨੀ ਨੂੰ ਮੇਲਾ ਦਿਖਾ ਕੇ ਖੁਸ਼ ਕਰ ਦਿਆਂਗਾ ਮਹਾਰਾਜ। ਮੇਰੀ ਪਤਨੀ ਦੇ ਸਿਵਾਏ ਤਾਂ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ। ਮਹਾਰਾਜ, ਜੇਕਰ ਅਜਿਹੀ ਗੱਲ ਹੈ ਤਾਂ ਤੈਨੂੰ ਅਸੀਂ ਆਪਣੇ ਖਜ਼ਾਨੇ ਤੋਂ ਚਾਂਦੀ ਦਾ ਇੱਕ ਸਿੱਕਾ ਦਿਵਾ ਦਿੰਦੇ ਹਾਂ। ਉਸ ਨੂੰ ਲੈ ਜਾ, ਤੂੰ ਆਪਣੇ ਘਰ ਆਪਣੀ ਪਤਨੀ ਦੇ ਨਾਲ ਮੇਲਾ ਦੇਖ ਲਵੀਂ। ਉਸ ਇੱਕ ਸਿੱਕੇ ਦੇ ਲਈ ਇੱਕ ਚਮਕਦੀ ਧੁੱਪ ਵਿੱਚ ਦੌੜਨ ਦਾ ਕੀ ਲਾਭ? ਮਹਾਰਾਜ, ਤੁਸੀਂ ਮੇਰੇ 'ਤੇ ਮਿਹਰਬਾਨੀ ਕਰਕੇ ਮੈਨੂੰ ਇੱਕ ਰੁਪਈਏ ਦੇ ਰਹੇ ਹੋ।
ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਨਹੀਂ, ਪਰ ਫਿਰ ਵੀ ਮੈਂ ਆਪਣਾ ਉਹੀ ਰੁਪਈਆ ਲੈਣ ਜ਼ਰੂਰ ਜਾਵਾਂਗਾ। ਉਹ ਰੁਪਈਆ ਮੇਰੇ ਲਈ ਬਹੁਤ ਭਾਗਿਆਸ਼ਾਲੀ ਹੈ। ਦੇਖੋ ਰਾਮਦੀਨ, ਇਸ ਤਪਦੀ ਦੁਪਹਿਰ ਵਿੱਚ ਜੰਗਲ ਵੱਲ ਜਾਣ ਦਾ ਵਿਚਾਰ ਛੱਡ ਦੇ। ਤੂੰ ਸਾਡੀ ਜਨਤਾ ਦਾ ਹਿੱਸਾ ਏਂ ਅਤੇ ਅਸੀਂ ਰਾਜਾ ਹਾਂ। ਆਪਣੀ ਜਨਤਾ ਦੇ ਸੁੱਖ-ਦੁੱਖ ਦਾ ਖ਼ਿਆਲ ਰੱਖਣਾ ਸਾਡਾ ਫ਼ਰਜ਼ ਹੈ। ਤੈਨੂੰ ਚਾਂਦੀ ਦਾ ਇੱਕ ਸਿੱਕਾ ਘੱਟ ਲੱਗਦਾ ਹੈ ਤਾਂ ਅਸੀਂ ਦੋਵੇਂ ਸਿੱਕੇ ਦਿਵਾ ਦਿੰਦੇ ਹਾਂ। ਤੁਸੀਂ ਸਾਡੇ ਅੰਨਦਾਤਾ ਹੋ ਮਹਾਰਾਜ, ਤੁਸੀਂ ਕਿਰਪਾ ਕਰਕੇ ਜੋ ਵੀ ਦਿਓਗੇ, ਖੁਸ਼ੀ ਨਾਲ ਸਵੀਕਾਰ ਕਰ ਲਵਾਂਗਾ। ਪਰ ਕੀ? ਮੈਂ ਆਪਣਾ ਉਹ ਰੁਪਈਆ ਲੈਣ ਜੰਗਲ ਵਿੱਚ ਜ਼ਰੂਰ ਜਾਵਾਂਗਾ। ਜੇਕਰ ਅਸੀਂ ਤੈਨੂੰ 100 ਮੋਹਰਾਂ ਦੇ ਦਈਏ ਤਦ ਕੀ ਕਰੇਂਗਾ? ਹਾਂ ਮਹਾਰਾਜ, ਤਦ ਵੀ। ਅਜੀਬ ਬੇਵਕੂਫ਼ ਅਤੇ ਜ਼ਿੱਦੀ ਨੌਜਵਾਨ ਹੈ। 100 ਮੋਹਰਾਂ ਲੈਣ 'ਤੇ ਵੀ ਆਪਣਾ ਇੱਕ ਸਿੱਕਾ ਛੱਡਣ ਨੂੰ ਤਿਆਰ ਨਹੀਂ। ਆਖ਼ਿਰਕਾਰ ਕੀ ਵਿਸ਼ੇਸ਼ਤਾ ਹੈ ਉਸ ਸਿੱਕੇ ਵਿੱਚ? ਸੋਚਦੇ ਹੋਏ ਮਹਾਰਾਜ ਨੇ ਪੁੱਛਿਆ, ਓਏ ਨੌਜਵਾਨ, ਤੇਰੇ ਉਸ ਸਿੱਕੇ ਦੀ ਕੀ ਵਿਸ਼ੇਸ਼ਤਾ ਹੈ ਜੋ ਸੌ-ਸੌ ਮੋਹਰਾਂ ਦੇ ਬਦਲੇ ਵੀ ਉਸ ਦਾ ਮੋਹ ਛੱਡਣ ਨੂੰ ਤਿਆਰ ਨਹੀਂ? ਮਹਾਰਾਜ, ਮੈਂ ਦੱਸ ਚੁੱਕਿਆ ਹਾਂ ਕਿ ਮੇਰੇ ਲਈ ਇਹ ਸਿੱਕਾ ਬਹੁਤ ਹੀ ਭਾਗਿਆਸ਼ਾਲੀ ਹੈ। ਜੇਕਰ ਮੈਨੂੰ ਉਹ ਸਿੱਕਾ ਨਾ ਮਿਲਿਆ ਤਾਂ ਮੇਰਾ ਵਿਆਹ ਵੀ ਨਹੀਂ ਹੋਣਾ ਹੁੰਦਾ। ਜੇਕਰ ਵਿਆਹ ਨਾ ਕਰਦਾ ਤਾਂ ਮੈਨੂੰ ਪਾਰੋ ਜਿਹੀ ਸੁੰਦਰ ਅਤੇ ਸੁਸ਼ੀਲ ਘਰਵਾਲੀ ਵੀ ਨਾ ਮਿਲੀ ਹੁੰਦੀ। ਇਸ ਲਈ ਮਹਾਰਾਜ, ਉਹ ਰੁਪਈਆ ਮੇਰੇ ਲਈ ਬਹੁਤ ਕੀਮਤੀ ਹੈ। ਮਹਾਰਾਜ ਨੇ ਸੋਚਿਆ ਕਿ ਇਹ ਮੁੰਡਾ ਇਰਾਦੇ ਦਾ ਪੱਕਾ ਹੈ, ਪਰ ਇਮਾਨਦਾਰ ਜਾਂ ਲਾਲਚੀ ਹੈ, ਇਸ ਲਈ ਇਸ ਦੀ ਪ੍ਰੀਖਿਆ ਲੈਣੀ ਚਾਹੀਦੀ ਹੈ। ਇਸ ਲਈ ਉਹ ਬੋਲੇ, ਰਾਮਦੀਨ, ਜੇਕਰ ਅਸੀਂ ਤੈਨੂੰ 1000 ਮੋਹਰਾਂ ਦੇ ਦਈਏ ਤਦ ਵੀ ਤੂੰ ਉਸ ਰੁਪਈਏ ਨੂੰ ਲੈਣ ਜਾਵੇਂਗਾ? ਹਾਂ ਮਹਾਰਾਜ, ਉਸ ਰੁਪਈਏ ਨੂੰ ਤਾਂ ਮੈਂ ਜ਼ਰੂਰ ਲੈਣ ਜਾਵਾਂਗਾ, ਕਿਉਂਕਿ ਉਹ ਰੁਪਈਆ ਮੈਂ ਆਪਣੀ ਪਤਨੀ 'ਤੇ ਹੀ ਖਰਚ ਕਰਨ ਦਾ ਫੈਸਲਾ ਕੀਤਾ ਹੋਇਆ। ਹੁਣ ਉਸ ਰੁਪਈਏ ਨਾਲ ਮੈਂ ਉਸ ਨੂੰ ਮੇਲਾ ਘੁਮਾਉਣ ਲਿਜਾਵਾਂਗਾ। ਪਰ ਜਦ ਅਸੀਂ ਤੈਨੂੰ ਉਸ ਬਦਲੇ 10,000 ਗੁਣਾ ਧਨ ਦੇ ਰਹੇ ਹਾਂ ਤਾਂ ਤੈਨੂੰ ਉਹਦਾ ਲਾਲਚ ਕਿਉਂ ਨਹੀਂ ਛੱਡ ਦਿੰਦਾ? ਮਹਾਰਾਜ, ਮਾਫ਼ ਕਰੋ, ਜੇਕਰ ਮੈਂ ਜ਼ਿਆਦਾ ਧਨ ਦੇ ਲਾਲਚ ਵਿੱਚ ਉਸ ਰੁਪਈਏ ਦਾ ਮੋਹ ਛੱਡ ਦਿਆਂ ਤਾਂ ਜੀਵਨ ਭਰ ਮੇਰੀ ਆਤਮਾ 'ਤੇ ਇੱਕ ਬੋਝ ਜਿਹਾ ਬਣਿਆ ਰਹੇਗਾ। ਕਹਿੰਦੇ ਹਨ, ਤਿੰਨ ਜਿੱਦਾਂ ਬਹੁਤ ਭੈੜੀਆਂ ਹੁੰਦੀਆਂ ਨੇ: ਰਾਜ ਹਠ, ਬਾਲ ਹਠ ਅਤੇ ਜੋਗ ਹਠ। ਜਿੱਥੇ ਮਾਸੂਮ ਰਾਮਦੀਨ ਆਪਣੀ ਜਿੱਦ 'ਤੇ ਕਾਇਮ ਸੀ ਕਿ ਪਤਨੀ ਨੂੰ ਉਸੇ ਰੁਪਈਏ ਨਾਲ ਮੇਲਾ ਦਿਖਾਵੇਗਾ, ਉੱਥੇ ਮਹਾਰਾਜ ਦੇ ਮਨ ਵਿੱਚ ਵੀ ਜਿੱਦ ਦੀ ਭਾਵਨਾ ਪੈਦਾ ਹੋ ਗਈ ਕਿ ਜੋ ਚਾਹੇ ਹੋ ਜਾਵੇ, ਚਾਹੇ ਕਿੰਨੀ ਵੀ ਭਾਰੀ ਕੀਮਤ ਚੁਕਾਉਣੀ ਪਵੇ, ਇਸ ਨੌਜਵਾਨ ਨੂੰ ਰੁਪਈਆ ਲੈਣ ਨਹੀਂ ਜਾਣ ਦਿਆਂਗਾ। ਇਹ ਸੋਚ ਕੇ ਉਹ ਬੋਲੇ, ਦੇਖੋ ਰਾਮਦੀਨ, ਸਾਡੀ ਇਹ ਜਿੱਦ ਹੈ ਕਿ ਉਹ ਰੁਪਈਆ ਤੈਨੂੰ ਲੈਣ ਜਾਣ ਨਹੀਂ ਦਿਆਂਗੇ। ਇਸ ਦੇ ਬਦਲੇ ਸਾਨੂੰ ਭਾਵੇਂ ਕਿੰਨੀ ਵੀ ਭਾਰੀ ਕੀਮਤ ਕਿਉਂ ਨਾ ਚੁਕਾਉਣੀ ਪਵੇ। ਉਸ ਰੁਪਈਏ ਦੇ ਬਦਲੇ ਅਸੀਂ ਤੈਨੂੰ ਮੂੰਹ ਮੰਗੀ ਦੌਲਤ ਦੇਣ ਨੂੰ ਤਿਆਰ ਹਾਂ। ਜ਼ਿਆਦਾ ਧਨ ਦੌਲਤ ਇਨਸਾਨ ਦੀ ਬੁੱਧੀ ਭ੍ਰਸ਼ਟ ਕਰ ਦਿੰਦੀ ਹੈ। ਮਹਾਰਾਜ, ਮੈਂ ਤਾਂ ਮਿਹਨਤੀ ਇਨਸਾਨ ਹਾਂ। ਸਾਨੂੰ ਲੋਕਾਂ ਦਾ ਢਿੱਡ ਭਰਨ ਦਾ ਲਾਇਕ ਧਨ ਮਿਲ ਜਾਵੇ, ਉਹੀ ਬਹੁਤ ਹੈ। ਤੁਹਾਡੀ ਵੱਡੀ ਤੋਂ ਵੱਡੀ ਦੌਲਤ ਵੀ ਮੈਨੂੰ ਉਹ ਖੁਸ਼ੀ ਨਹੀਂ ਦੇ ਸਕਦੀ ਜੋ ਖੁਸ਼ੀ ਉਸ ਰੁਪਈਏ ਨੂੰ ਪਾ ਕੇ ਮੈਨੂੰ ਹੋਵੇਗੀ। ਤੇਰੇ ਵਿਚਾਰ ਜਾਣ ਕੇ ਬਹੁਤ ਖੁਸ਼ ਹੋਏ ਰਾਮਦੀਨ ਅਸੀਂ। ਤੂੰ ਲਾਲਚੀ ਨਹੀਂ। ਤੇਰੇ ਵਰਗੇ ਨੌਜਵਾਨ ਜਿਸ ਰਾਜ ਵਿੱਚ ਹੋਣ, ਉਹ ਰਾਜ ਤਰੱਕੀ ਹੀ ਕਰਦਾ ਜਾਵੇਗਾ। ਅਸੀਂ ਖੁਸ਼ ਹਾਂ, ਤੈਨੂੰ ਆਪਣੇ ਰਾਜ ਦਾ ਅੱਧਾ ਹਿੱਸਾ ਇਨਾਮ ਵਿੱਚ ਦੇ ਦਿੰਦੇ ਹਾਂ, ਪਰ ਸਾਡੀ ਸ਼ਰਤ ਉਹੀ ਹੈ ਕਿ ਤੂੰ ਰੁਪਈਆ ਲੈਣ ਨਹੀਂ ਜਾਏਂਗਾ। ਰਾਜਾ ਨੇ ਦ੍ਰਿੜਤਾ ਪੂਰਵਕ ਕਿਹਾ। ਉਹ ਰਾਜ ਹਠ ਕਰ ਰਹੇ ਸੀ। ਉਹ ਰਾਮਦੀਨ ਸਮਝ ਗਿਆ ਸੀ ਕਿ ਮਹਾਰਾਜ ਜਿੱਦ 'ਤੇ ਅੜ ਗਏ ਸਨ। ਜੇਕਰ ਉਸ ਨੇ ਰੁਪਈਏ ਨੂੰ ਲਿਆਉਣ ਦੀ ਜਿੱਦ ਨਾ ਛੱਡੀ ਤਾਂ ਉਸ ਨੂੰ ਇਨਾਮ ਦੇ ਬਦਲੇ ਸਜ਼ਾ ਵੀ ਦਿੱਤੀ ਜਾ ਸਕਦੀ ਹੈ। ਇਸ ਲਈ ਹੁਣ ਤਾਂ ਬਿਹਤਰੀ ਇਸੇ ਵਿੱਚ ਹੈ ਕਿ ਕੋਈ ਅਜਿਹੀ ਯੋਜਨਾ ਬਣਾਈ ਜਾਵੇ ਕਿ ਮਹਾਰਾਜ ਦੇ ਗੁੱਸੇ ਦਾ ਸ਼ਿਕਾਰ ਵੀ ਨਾ ਹੋਣਾ ਪਵੇ ਅਤੇ ਉਹ ਰੁਪਈਆ ਵੀ ਮਿਲ ਜਾਵੇ।
ਇਸ ਲਈ ਉਹ ਬੋਲਿਆ, "ਮਹਾਰਾਜ, ਤੁਹਾਡਾ ਹੁਕਮ ਸਿਰ ਮੱਥੇ ਤੇ ਹੈ, ਪਰ ਤੁਸੀਂ ਮੈਨੂੰ ਰਾਜ ਦਾ ਉਹੀ ਹਿੱਸਾ ਦੇ ਦਿਓ ਜੋ ਮੈਂ ਚਾਹੁੰਦਾ ਹਾਂ।" "ਸਾਬਾਸ, ਇਹ ਹੋਈ ਨਾ ਗੱਲ। ਜਨਤਾ ਨੂੰ ਸਦਾ ਆਪਣਾ ਰਾਜਾ ਦੇ ਹੁਕਮ ਦਾ ਪਾਲਣ ਕਰਨਾ ਚਾਹੀਦਾ ਹੈ। ਬੋਲੋ, ਤੈਨੂੰ ਸਾਡੇ ਰਾਜ ਦਾ ਕਿਹੜਾ ਹਿੱਸਾ ਚਾਹੀਦਾ? ਸਵੀਕਾਰ ਹੈ। ਅਸੀਂ ਬਚਨ ਦਿੰਦੇ ਹਾਂ ਕਿ ਤੈਨੂੰ ਉਹੀ ਹਿੱਸਾ ਦਿੱਤਾ ਜਾਵੇਗਾ।" ਕਾਫੀ ਸੋਚ ਵਿਚਾਰ ਤੇ ਰਾਮਦੀਨ ਬੋਲਿਆ, "ਮੈਨੂੰ ਉੱਤਰੀ ਹਿੱਸਾ ਚਾਹੀਦਾ ਮਹਾਰਾਜ।" "ਵਾਹ ਰਾਮਦੀਨ, ਤੂੰ ਸੱਚਮੁੱਚ ਬਹੁਤ ਸਮਝਦਾਰ ਹੈ। ਆਪਣੀ ਸਮਝਦਾਰੀ ਨਾਲ ਤੂੰ ਸਾਡਾ ਹੁਕਮ ਮੰਨ ਕੇ ਸਾਨੂੰ ਸੰਤੁਸ਼ਟ ਕਰ ਦਿੱਤਾ ਅਤੇ ਆਪਣਾ ਉਹ ਰੁਪਈਆ ਵੀ ਪ੍ਰਾਪਤ ਕਰ ਲਿਆ। ਕੀ ਸਾਡੇ ਉੱਤਰੀ ਰਾਜ ਵਿੱਚ ਹੀ ਤਾਂ ਉਹ ਪੁਰਾਣਾ ਮਹਿਲ ਹੈ ਜਿਸ ਵਿੱਚ ਤੂੰ ਉਹ ਰੁਪਈਆ ਲੁਕਾ ਕੇ ਰੱਖਿਆ ਹੋਇਆ ਹੈ। ਬੁੱਧੀਮਾਨ ਹੀ ਨਹੀਂ, ਤੂੰ ਦ੍ਰਿੜ ਸੰਕਲਪ ਵਾਲਾ ਵੀ ਹੈ। ਤੇਰੇ ਵਰਗੇ ਨੌਜਵਾਨ ਹਮੇਸ਼ਾ ਤਰੱਕੀ ਕਰਦੇ ਨੇ। ਸਾਨੂੰ ਮਾਣ ਹੈ ਤੇਰੇ ਜਿਹੇ ਹੋਣਹਾਰ ਨੌਜਵਾਨ ਤੇ ਜੋ ਸਾਡੇ ਰਾਜ ਵਿੱਚ ਪੈਦਾ ਹੋਇਆ। ਅਤੇ ਉਹ ਭਾਗਿਆਸ਼ਾਲੀ ਰੁਪਈਆ ਵੀ ਮਹਾਰਾਜ, ਜਿਸ ਦੇ ਕਾਰਨ ਮੈਂ ਤੁਹਾਡੀ ਖੁਸ਼ੀ ਨਾਲ ਤੁਹਾਡੇ ਰਾਜ ਦਾ ਅੱਧਾ ਹਿੱਸਾ ਵੀ ਪਾ ਲਿਆ। ਹੁਣ ਤੁਸੀਂ ਹੀ ਦੱਸੋ ਕਿ ਮੈਂ ਉਸ ਭਾਗਸ਼ਾਲੀ ਰੁਪਈਏ ਦਾ ਮੋਹ ਕਿਵੇਂ ਛੱਡ ਸਕਦਾ ਹਾਂ?" ਮਹਾਰਾਜ ਰਾਮਦੀਨ ਦੇ ਦ੍ਰਿੜ ਨਿਸ਼ਚੇ ਤੇ ਸਮਝਦਾਰੀ ਦੇ ਸਾਹਮਣੇ ਝੁਕ ਗਏ। ਉਸੇ ਦਿਨ ਉਹਨਾਂ ਨੇ ਰਾਮਦੀਨ ਨੂੰ ਅੱਧਾ ਰਾਜ ਦੇ ਦਿੱਤਾ ਅਤੇ ਉੱਥੇ ਰਾਜਾ ਬਣਾ ਦਿੱਤਾ। ਰਾਜਾ ਬਣਦੇ ਹੀ ਰਾਮਦੀਨ ਸਭ ਤੋਂ ਪਹਿਲਾਂ ਪੁਰਾਣੇ ਮਹਿਲ ਵੱਲ ਰਵਾਨਾ ਹੋਇਆ। ਉੱਥੇ ਪਹੁੰਚ ਕੇ ਉਸਨੇ ਕੰਧ ਵਿੱਚੋਂ ਆਪਣਾ ਉਹੀ ਰੁਪਈਆ ਕੱਢਿਆ ਅਤੇ ਦੇਖਿਆ ਤੇ ਉਸ ਨੂੰ ਚੁੰਮ ਕੇ ਮੱਥੇ ਨਾਲ ਲਗਾ ਕੇ ਬੋਲਿਆ, "ਤੂੰ ਬਹੁਤ ਮਹਾਨ ਹੈ। ਤੇਰੇ ਕਾਰਨ ਹੀ ਮੇਰੀ ਕਿਸਮਤ ਖੁੱਲ੍ਹ ਗਈ ਹੈ ਮਿੱਤਰ। ਜੇਕਰ ਤੂੰ ਮੈਨੂੰ ਅੱਜ ਨਾ ਮਿਲਦਾ ਤਾਂ ਨਾ ਹੀ ਮੈਨੂੰ ਸੁੰਦਰ ਅਤੇ ਸਮਝਦਾਰ ਪਤਨੀ ਮਿਲਦੀ ਅਤੇ ਨਾ ਹੀ ਇਹ ਰਾਜ ਮਿਲਦਾ।" ਹੁਣ ਉਹ ਰੁਪਈਏ ਨੂੰ ਪਾ ਕੇ ਬਹੁਤ ਖੁਸ਼ ਸੀ ਤੇ ਉਹ ਘਰ ਜਾ ਕੇ ਆਪਣੀ ਪਤਨੀ ਕੋਲੋਂ ਰੁਪਈਆ ਵੀ ਲੈ ਗਿਆ ਅਤੇ ਅੱਧੇ ਰਾਜ ਮਿਲਣ ਦੀ ਖੁਸ਼ੀ ਵੀ ਆਪਣੀ ਘਰਵਾਲੀ ਨੂੰ ਦੱਸੀ। ਇਹ ਸੁਣ ਕੇ ਉਸਦੀ ਘਰਵਾਲੀ ਵੀ ਬਹੁਤ ਖੁਸ਼ ਹੋਈ। ਇਸ ਤਰ੍ਹਾਂ ਕਹਿੰਦੇ ਨੇ ਕਿ ਜਦੋਂ ਸਾਡੇ ਦਿਲ ਦੇ ਵਿੱਚ ਸੱਚੀ ਇਮਾਨਦਾਰੀ ਹੋਵੇ ਤਾਂ ਪਰਮਾਤਮਾ ਸਾਨੂੰ ਆਪ ਕੁਝ ਨਾ ਕੁਝ ਦਿੰਦਾ ਹੈ। ਸਾਨੂੰ ਹਮੇਸ਼ਾ ਸੱਚੇ ਰਸਤੇ ਤੇ ਚੱਲਣਾ ਚਾਹੀਦਾ ਤੇ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।